ਤਰਨਤਾਰਨ ਦੀ ਜ਼ਿਮਨੀ ਚੋਣ, ਜਿਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਨਾਮਜ਼ਦਗੀ ਦਾ ਦੌਰ ਲਗਾਤਾਰ ਜਾਰੀ ਹੈ। ਬੀਤੇ ਦਿਨੀ ਆਮ ਆਦਮੀ ਪਾਰਟੀ ਨੇ, ਭਾਜਪਾ ਨੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਤੇ ਉਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੀ ਆਪਣੇ ਪੱਤਰ ਦਾਖਲ ਕਰ ਚੁੱਕਾ ਹੈ। ਤੇ ਅੱਜ ਪੰਥਕ ਸਾਂਝਾ ਉਮੀਦਵਾਰ SandeepSunny ਦਾ ਭਰਾ ਮਨਦੀਪ ਸਿੰਘ ਵੀ ਨਾਮਜ਼ਦਗੀ ਆਪਣੀ ਦਾਖਲ ਕਰਕੇ ਆਇਆ, ਉਸਨੇ ਵੀ ਪੱਤਰ ਦਾਖਲ ਕਰ ਦਿੱਤੇ ਆ। ਤੇ ਉਧਰ ਹੀ ਆਮ ਆਦਮੀ ਪਾਰਟੀ ਨੂੰ, ਜਿਸ ਦੀਆਂ ਪਿਛਲੇ ਦਿਨੀ ਚਰਚਾਵਾਂ ਚੱਲ ਰਹੀਆਂ ਸੀ ਕਿ ਬਗਾਵਤ ਹੋ ਗਈ ਹੈ, ਝਟਕਾ ਲੱਗ ਸਕਦਾ, ਤੇ ਉਹ ਅੱਜ ਝਟਕਾ ਲੱਗ ਗਿਆ। ਕੀ ਝਟਕਾ ਲੱਗਿਆ? ਵੈਸੇ ਤਾਂ ਪਤਾ ਹੀ ਹੈ ਕਿ ਕਿਹੜੀਆਂ ਬਗਾਵਤਾਂ ਦੀਆਂ ਗੱਲਾਂ ਹੋ ਰਹੀਆਂ ਸੀ। ਸਾਰੇ ਮਾਮਲੇ ਤੋਂ ਚਰਚਾ ਕਰਾਂਗੇ ਕਿ ਜੇ ਹੁਣ ਮਨਦੀਪ ਸਿੰਘ ਨੇ ਵੀ ਅੱਜ ਨਾਮਜ਼ਦਗੀ ਭਰੀ ਹੈ, ਕਿੰਨਾ ਕੁ ਇਕੱਠ ਸੀ, ਕੀ ਲੱਗਦਾ ਕਿ ਅੰਮ੍ਰਿਤਪਾਲ ਵਾਲੀ ਜਿਹੜੀ ਲਹਿਰ ਹੈ ਉਸ ਦਾ ਕਿਤੇ ਨਾ ਕਿਤੇ ਉਹ ਇਫੈਕਟ ਜਿਹੜਾ ਹੁਣ SandeepSunny ਵਾਲਾ ਸੀਗਾ ਉਹ ਮਨਦੀਪ ਸਿੰਘ ਦੇ ਨਾਲ ਵੀ ਜੁੜਦਾ ਹੋਇਆ, ਇਹ ਵੱਡੀ ਲਹਿਰ ਜਿਹੜੀ ਹੈ ਉਸ ਦੇ ਨਾਲ ਜੁੜ ਸਕਦੀ ਹੈ, ਦੇਖਣ ਨੂੰ ਮਿਲ ਸਕਦਾ ਹੈ, ਕੀ ਸਥਿਤੀ ਰਹਿ ਸਕਦੀ ਹੈ? ਕਿਉਂਕਿ ਤਰਨਤਾਰਨ ਦੀ ਜ਼ਿਮਨੀ ਚੋਣ ਤੇ ਸਭ ਦੀਆਂ ਨਜ਼ਰਾਂ ਨੇ, ਕਾਫੀ ਦਿਲਚਸਪ ਬਣੀ ਹੋਈ ਹੈ ਕਿ ਕੌਣ ਜਿੱਤੂਗਾ। ਸੈਮੀ ਫਾਈਨਲ ਮੰਨੀ ਜਾ ਰਹੀ ਹੈ, ਫਿਰ ਪਾਰਟੀ ਜਿਹੜੀ ਵੀ ਜਿੱਤੂਗੀ ਠੋਕਵਾਂ ਇਹ ਦਾਅਵਾ ਕਰੇਗੀ ਕਿ ਦੇਖੋ ਜੀ, ਸੈਮੀ ਫਾਈਨਲ ਜਿੱਤ ਲਈ, ਫਾਈਨਲ ਵੀ ਹੁਣ ਸਾਡੇ ਹੱਥ ਹੀ ਹੈ। ਬਾਕੀ ਕੀ ਕੁਝ ਹੁੰਦਾ ਇਹ ਤਾਂ ਲੋਕ ਹੀ ਦੱਸਣਗੇ, ਪਰ ਸਾਰੇ ਮਾਮਲੇ ਦੇ ਉੱਤੇ ਚਰਚਾ ਕਰਾਂਗੇ। ਉਧਰ ਹੀ DIG ਭੁੱਲਰ ਦਾ ਮਾਮਲਾ ਕਾਫੀ ਭਖਿਆ ਹੋਇਆ, ਲਗਾਤਾਰ ਸੁਰਖੀਆਂ 'ਚ ਬਣਿਆ ਹੋਇਆ ਹੈ। DigHSBhullar ਬੀਤੇ ਦਿਨੀ ਸੀਬੀਆਈ ਮੋਹਾਲੀ ਅਦਾਲਤ 'ਚ ਪੇਸ਼ ਕਰਦੀ ਹੈ, ਪਰ ਇਸ ਪੇਸ਼ੀ ਦੌਰਾਨ ਖਾਸ ਗੱਲ ਇਹ ਰਹਿੰਦੀ ਹੈ ਕਿ ਉਸ ਦੀ ਰਿਮਾਂਡ ਦੀ ਮੰਗ ਨਹੀਂ ਕੀਤੀ ਜਾਂਦੀ। ਕਿਉਂ ਰਿਮਾਂਡ ਦੀ ਮੰਗ ਕਿਉਂ ਨਹੀਂ ਕੀਤੀ? ਜੇ ਇੰਨਾ ਕੁਝ ਬਾਹਰ ਆਇਆ ਸੀ, ਤੁਸੀਂ ਏਡਾ ਵੱਡਾ DIG ਜਿਹੜਾ ਹੈ ਉਹ ਵੀ ਗ੍ਰਿਫਤਾਰ ਕਰ ਲਿਆ, ਤੇ ਫਿਰ ਰਿਮਾਂਡ ਕਿਉਂ ਨਹੀਂ ਮੰਗਿਆ? ਕੀ ਤੁਸੀਂ ਪੁੱਛਗਿੱਛ ਨਹੀਂ ਕਰਨਾ ਚਾਹੁੰਦੇ ਸੀ? ਕੀ ਕੁਝ ਹੈ, ਇਸ ਤੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ OneIndia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸ਼ੁਰੂਆਤ ਤੇ ਮੈਂ ਤਰਨਤਾਰਨ ਦੀ ਜ਼ਿਮਨੀ ਚੋਣ ਤੋਂ ਹੀ ਕਰੂੰਗੀ ਕਿਉਂਕਿ ਕਾਫੀ ਦਿਲਚਸਪ ਬਣੀ ਹੋਈ ਹੈ, ਨਜ਼ਰਾਂ ਟਿਕੀਆਂ ਹੋਈਆਂ ਨੇ। ਜ਼ੋਰ ਤਾਂ ਹਰੇਕ ਪਾਰਟੀ ਲਾ ਰਹੀ ਹੈ ਕਿ ਇਹ ਸੀਟ ਜਿਹੜੀ ਸਾਡੀ ਝੋਲੀ ਪੈ ਜਾਵੇ, ਪਰ ਕੀ ਕੁਝ ਹੁੰਦਾ ਇਹ ਤਾਂ ਹੁਣ 11 ਨਵੰਬਰ ਨੂੰ ਜਦੋਂ ਵੋਟਾਂ ਪੈਣਗੀਆਂ, ਉਸ ਬਾਅਦ 14 ਨੂੰ ਜਦੋਂ ਰਿਜ਼ਲਟ ਆਵੇਗਾ ਉਦੋਂ ਪਤਾ ਲੱਗੇਗਾ। ਤੇ ਅੱਜ ਮਨਦੀਪ ਸਿੰਘ ਨਾਮਜ਼ਦਗੀ ਭਰਦੇ ਨੇ, ਪੰਥਕ ਸਾਂਝੇ ਉਮੀਦਵਾਰ ਨੇ। ਕੀ ਲੱਗਦਾ ਕਿ ਕਿੰਨਾ ਇਕੱਠ ਸੀ ਤੇ ਕੀ ਸਥਿਤੀ ਜਿਹੜੀ ਹੈ ਉਹ ਬਣ ਸਕਦੀ ਹੈ ਇੱਕ ਪੰਥਕ ਉਮੀਦਵਾਰ ਦੀ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ?
ਜਿੱਥੇ ਅੱਜ ਬਕਾਇਦਾ ਤੌਰ ਤੇ ਭਾਈ ਮਨਦੀਪ ਸਿੰਘ ਹੋਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਭਰੇ ਨੇ ਤੇ ਨਾਮਜ਼ਦਗੀ ਪੱਤਰ ਭਰਨ ਦੇ ਵੇਲੇ ਉਹਨਾਂ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦੇ,
ਜੀ,
ਪੁਨਰ ਸੁਰਜੀਤ ਅਕਾਲੀ ਦਲ ਦੇ ਆਗੂ ਤੇ ਵਾਰਸ ਪੰਜਾਬ ਦੇ ਆਗੂ ਸਾਰੇ ਇਕੱਠੇ ਸਨ
ਜੀ।
ਜਿੰਨੀ ਕੁ ਗੈਦਰਿੰਗ ਹੋਣੀ ਚਾਹੀਦੀ ਸੀ ਉਨੀ ਕੁ ਗੈਦਰਿੰਗ ਹੈਗੀ ਸੀ, ਜਿਸ ਵਿੱਚ ਉਹ ਬਾਬਾ ਬੁੱਢਾ ਸਾਹਿਬ ਮੱਥਾ ਟੇਕ ਕੇ ਤੇ ਆਪਣੇ ਕਾਗਜ਼ ਦਾਖਲ ਕਰਨ ਵਾਸਤੇ ਨਿਕਲੇ ਨੇ। ਨੌਜਵਾਨਾਂ ਦੀ ਗਿਣਤੀ ਜ਼ਿਆਦਾ ਸੀ, ਨੌਜਵਾਨ ਕਾਫੀ ਉਤਸ਼ਾਹ ਦੇ ਵਿੱਚ ਸੀ ਵੀ ਅਸੀਂ ਇਸ ਬੰਦੇ ਨੂੰ ਕਾਮਯਾਬ ਕਰਨਾ।
ਤੇ ਭਾਈ ਮਨਦੀਪ ਸਿੰਘ ਦੀ ਜਿਹੜੀ ਕਾਮਯਾਬੀ ਦੇ ਬਾਰੇ ਜਿਹੜਾ ਆਮ ਲੋਕਾਂ 'ਚ ਚਰਚਾ ਪਾਈ ਜਾ ਰਹੀ ਹੈ ਵੀ ਉਹਨਾਂ ਨੂੰ ਗੁਪਤ ਵੋਟ ਬਹੁਤ ਪੈਣ ਦੀ ਸੰਭਾਵਨਾ ਵਾ।
ਜੀ।
ਇਹ ਉਹ ਕਹਿੰਦੇ ਵੀ ਸਰਕਾਰ ਨੇ ਜੇ ਸਾਡੇ ਪਿੰਡਾਂ ਨੂੰ ਕੋਈ ਗ੍ਰਾਂਟ ਦਿੱਤੀ ਆ ਤੇ ਉਹ ਸਾਡੀ ਗ੍ਰਾਂਟ ਸੀ, ਕੋਈ ਅਰਸ਼ੋਂ ਨਹੀਂ ਲਿਆਂਦੀ, ਆਪਣੀ ਜੇਬ 'ਚੋਂ ਨਹੀਂ ਕਿਸੇ ਦਿੱਤੀ ਕੋਈ। ਇੱਕ ਪਿੰਡ 'ਚ ਤੇ ਮੈਨੂੰ ਇੱਥੋਂ ਤੱਕ ਪਤਾ ਲੱਗਾ ਵੀ ਪਿੰਡ ਦੇ ਵਿੱਚ ਜਿਹੜਾ ਸੀ ਬਾਹਰ ਵਾਰੀ ਜਿਹੜਾ ਸੀ ਇੱਕ ਘਰ ਦੇ ਬਾਹਰ ਝੰਡਾ ਲੱਗਾ ਸੀਗਾ ਕਮਲ ਦਾ, ਭਾਜਪਾ ਦਾ ਝੰਡਾ ਲੱਗਾ ਸੀਗਾ। ਤੇ ਜਦੋਂ ਭਾਈ ਮਨਦੀਪ ਸਿੰਘ ਦੇ ਸਾਥੀ ਅੱਗੇ ਲੰਘੇ ਤਾਂ ਉਹਨੂੰ ਪਿੱਛੋਂ ਆਵਾਜ਼ ਮਾਰੀ ਇੱਕ ਬੀਬੀ ਨੇ ਵੀ ਆ ਜਾਓ, ਆ ਜਾਓ, ਗਾਂਹ ਕਿਉਂ ਲੰਘਣ ਲੱਗੇ ਹੋ ਤੁਸੀਂ? ਤੇ ਉਹ ਕਹਿੰਦੇ ਜੀ ਝੰਡਾ ਤਾਂ ਤੁਹਾਡਾ ਭਾਜਪਾ ਦਾ ਲੱਗਾ। ਕਹਿੰਦੇ ਜੀ ਸਾਡੀ ਮਜਬੂਰੀ ਆ, ਕੋਈ ਤੁਹਾਡਾ ਉਮੀਦਵਾਰ ਰਿਸ਼ਤੇਦਾਰ ਆ, ਪਰ ਵੋਟ ਤੁਹਾਡੀ, ਵੋਟਾਂ ਤੁਹਾਡੀਆਂ ਨੇ।
ਠੀਕ।
ਮਤਲਬ ਲੋਕਾਂ ਦੇ ਵਿੱਚ ਇਹੋ ਜਿਹੀ ਚਰਚਾ ਚੱਲਦੀ ਹੈ ਤੇ ਫਿਰ ਇਹਦਾ ਮਤਲਬ ਮਨਦੀਪ ਸਿੰਘ ਨਾਲ ਲੋਕ ਅੰਦਰ ਖਾਤੇ ਵੀ ਵੋਟਾਂ ਪਾਉਣਗੇ, ਤੁਰੇ ਫਿਰਨ।
ਪਾਉਣਗੇ, ਬਿਲਕੁਲ।
ਕਿਉਂ ਪਿਛਲੀ ਵਾਰੀ ਭਾਈ ਅੰਮ੍ਰਿਤਪਾਲ ਦੇ ਟਾਈਮ ਤੇ ਵੀ ਇਸੇ ਤਰ੍ਹਾਂ ਹੀ ਹੋਇਆ ਸੀਗਾ, ਲੇਕਿਨ ਉਸ ਟਾਈਮ ਤੇ ਸਾਰੇ ਗਰੁੱਪ ਇਕੱਠੇ ਸੀਗੇ। ਬੀਬੀ ਸੁਖਵਿੰਦਰ ਕੌਰ, ਇਹ ਵੀ ਗਰੁੱਪ ਜਿਹੜਾ ਸੀ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਸੀਗਾ। ਜਿਹੜਾ ਹਰਮੀਤ ਸਿੰਘ ਸੰਧੂ, ਇਹ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਹੀ ਸੀ। ਇਸ ਵਾਰੀ ਇਹ ਸਾਰੇ ਵੰਡੇ ਗਏ ਨੇ। ਦੂਸਰੀ ਚੀਜ਼ ਉਹਦੇ ਵਿੱਚ ਤੇ 25-26 ਤੋਂ ਬਾਅਦ ਜਿਹੜੀ ਕੰਪੇਨ ਸ਼ੁਰੂ ਹੋਊਗੀ, ਫਿਰ ਪਤਾ ਲੱਗੇਗਾ ਵੀ ਲੋਕ ਕਿਹਦੇ ਹੱਕ 'ਚ ਨੇ, ਕੀ ਚਾਹੁੰਦੇ, ਕੀ ਨਹੀਂ ਚਾਹੁੰਦੇ। ਕਈ ਲੋਕ ਸਾਹਮਣੇ ਨਹੀਂ ਆਉਣਾ ਚਾਹੁੰਦੇ, ਕਹਿੰਦੇ ਅਸੀਂ ਵਿਗਾੜ ਨਹੀਂ ਕਿਸੇ ਦਾ, ਕਾਹਨੂੰ ਵੋਟ ਜਿੱਥੇ ਮਰਜ਼ੀ ਪਾ ਦਿਆਂਗੇ। ਉਹ ਸਭ ਨੂੰ ਕਹਿੰਦੇ ਹਾਂ ਤੁਹਾਨੂੰ ਪਾ ਦਿਆਂਗੇ ਜੀ, ਤੁਹਾਨੂੰ ਪਾ ਦਿਆਂਗੇ ਜੀ, ਲੇਕਿਨ ਵੋਟ ਮਰਜ਼ੀ ਨਾਲ ਪਾਉਂਦੇ ਨੇ।
ਜੀ।
ਇਸ ਕਰਕੇ ਜਿਹੜੀ ਵੋਟ ਆ ਉਹ ਤੇ ਹੁਣ ਪਤਾ ਲੱਗੂਗਾ ਆਪਾਂ ਨੂੰ। 11 ਨੂੰ ਵੋਟਾਂ ਪੈਣਗੀਆਂ ਤੇ 14 ਨੂੰ ਰਿਜ਼ਲਟ ਆਉਣਗੇ। ਰਿਜ਼ਲਟ ਕੀ ਆਉਂਦੇ ਆ? ਜੇ ਕਿਤੇ ਹਾਕਮ ਧਿਰ ਜਿੱਤ ਜਾਂਦੀ ਆ, ਜਿਹੜੀ ਮਾਨ ਸਾਹਿਬ ਨੇ ਗੱਲ ਕਹੀ ਸੀ ਬਿਲਕੁਲ ਦਰੁਸਤ ਕਹੀ ਸੀਗੀ ਵੀ ਇਸ ਸੀਟ ਜਿੱਤਣ ਜਾਂ ਹਾਰਨ ਦੇ ਨਾਲ ਸਰਕਾਰ ਦੀ ਸਿਹਤ ਤੇ ਕੋਈ ਅਸਰ ਨਹੀਂ ਹੋਣਾ, ਲੇਕਿਨ ਇਹ ਹੈ ਵੀ ਜੇ ਸੀਟ ਜਿੱਤਦੀ ਤਾਂ ਅਸੀਂ ਸਮਝਾਂਗੇ ਵੀ ਲੋਕਾਂ ਨੇ ਸਾਡੇ ਕੰਮ ਕਰਨ ਤੇ ਮੋਹਰ ਲਾਈ ਹੈ।
ਜੀ।
ਤੇ ਜਿਹੜੀ ਦੂਸਰੀ ਚੀਜ਼ ਹੈ, ਦੂਸਰੇ ਜਿਹੜੇ ਲੋਕ ਨੇ ਜਿਹੜੇ ਦੂਜੇ ਖੜੇ ਨੇ, ਜੇ ਉਹ ਉਹਨਾਂ ਚੋਂ ਕੋਈ ਜਿੱਤਦਾ ਤੇ ਫਿਰ ਉਹ ਕਹਿਣਗੇ ਜੀ ਅਸੀਂ ਸੈਮੀਫਾਈਨਲ ਜਿੱਤ ਲਿਆ, ਫਾਈਨਲ ਅਸੀਂ 27 'ਚ ਜਿੱਤਾਂਗੇ।
ਬਿਲਕੁਲ।
ਹੁਣ ਇੱਥੇ ਸਭ ਤੋਂ ਵੱਡੀ ਗੱਲ ਇੱਕ ਸੈਟਬੈਕ ਹੋਰ ਆਮ ਆਦਮੀ ਪਾਰਟੀ ਵਾਸਤੇ। ਕੋਮਲਪ੍ਰੀਤ ਸਿੰਘ ਜਿਹੜੇ ਚਾਹਲ ਨੇ, ਉਹ ਕਸ਼ਮੀਰ ਸਿੰਘ ਸੋਹਲ ਦੇ ਭਾਣਜੇ ਨੇ ਤੇ ਨਾਲ ਦੇ ਪੀਏ ਰਹੇ ਨੇ ਲੰਮਾ ਸਮਾਂ, ਐਡਵੋਕੇਟ ਨੇ ਬੇਸਿਕਲੀ।
ਜੀ।
ਉਹਨਾਂ ਨੇ ਵੀ ਅੱਜ ਕਹਿੰਦੇ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਹੈ। ਜਿੰਨੀ ਵੀ ਵੋਟ ਉਹਨਾਂ ਖੜਨੀ ਉਹ ਆਮ ਆਦਮੀ ਪਾਰਟੀ ਨੂੰ ਡੈਂਟ ਪੈਣਾ।
ਜੀ, ਉਹ ਤਾਂ ਹੁਣ ਝਟਕਾ ਇਹਨਾਂ ਨੂੰ ਹੀ ਲੱਗੂਗਾ, ਘਾਟਾ ਵੀ ਇਹਨਾਂ ਨੂੰ ਪਊਗਾ। ਪਹਿਲਾਂ ਤਾਂ ਉਹਨਾਂ ਨੂੰ ਉਮੀਦ ਸੀ ਟਿਕਟ ਦੇਣਗੇ, ਇਹਨਾਂ ਨੇ ਕਿਤੇ ਨਾ ਕਿਤੇ ਭਰੋਸੇ 'ਚ ਵੀ ਹੋ ਸਕਦਾ ਕਿ ਲਿਆ ਹੋਵੇ ਕਿ ਹਾਂ ਟਿਕਟ ਦੇ ਦਾਂਗੇ, ਪਰ ਜਦੋਂ ਉਹਨਾਂ ਨੇ ਦੇਖਿਆ ਕਿ ਇਹ ਤਾਂ ਸਾਰਾ ਕੁਝ ਪਲਟ ਹੀ ਗਿਆ, ਫਿਰ ਉਹਨਾਂ ਨੇ ਵੀ ਫੈਸਲਾ ਲੈਣਾ ਹੀ ਸੀ ਹੁਣ ਕੋਈ ਨਾ ਕੋਈ ਤੇ।
ਉਹਨਾਂ ਨੇ ਵੀ 40 ਸਰਪੰਚਾਂ ਦੀ ਲਿਆ ਕੇ ਪਰੇਡ ਕਰਾਈ ਸੀ ਵੀ ਇਹ 40 ਸਰਪੰਚ ਤੇ ਪੰਚਾਇਤ ਮੈਂਬਰ ਸਾਡੇ ਨਾਲ ਨੇ ਤੇ ਸਾਨੂੰ ਟਿਕਟ ਦਿੱਤੀ ਜਾਵੇ।
ਜੀ।
ਸੋਸ਼ਲ ਮੀਡੀਆ ਤੇ ਬਹੁਤੀ ਚਰਚਾ ਕੀਤੀ ਗਈ ਸੀ, ਲੇਕਿਨ ਸਰਕਾਰ ਨੇ ਸੋਚਿਆ ਵੀ ਨਹੀਂ, ਵੀ ਇਹਨੂੰ ਟਿਕਟ ਦੇਣ ਲਈ ਨਹੀਂ, ਇਹਨੂੰ ਹਰਮੀਤ ਸੰਧੂ ਨੂੰ ਦਿਓ। ਉਸ ਹਰਮੀਤ ਸਿੰਘ ਸੰਧੂ ਨੂੰ ਟਿਕਟ ਦਿੱਤੀ ਗਈ ਹੈ ਜਿਹੜੇ ਹਰਮੀਤ ਸਿੰਘ ਸੰਧੂ ਦੇ ਉੱਤੇ ਸੰਗੀਨ ਇਲਜ਼ਾਮ ਮੁੱਖ ਮੰਤਰੀ ਖੁਦ ਲਾਉਂਦੇ ਰਹੇ ਨੇ।
ਜੀ।
ਉਹ ਨਸ਼ਿਆਂ ਦਾ ਤਸਕਰ ਦੱਸਦੇ ਰਹੇ ਨੇ। ਜੇ ਨਸ਼ਿਆਂ ਦਾ ਤਸਕਰ ਹੈ ਵੀ ਆਮ ਆਦਮੀ ਪਾਰਟੀ 'ਚ ਹੁਣ ਜਿਹੜੇ ਨਸ਼ਿਆਂ ਤਸਕਰ ਨੂੰ ਟਿਕਟ ਦੇਵੇਗੀ? ਥੋੜ੍ਹਾ ਜਿਹਾ ਪਿਛੋਕੜ 'ਚ ਜਾਊਂਗਾ। ਜੇ ਅਸੀਂ ਥੋੜ੍ਹਾ ਜਿਹਾ ਪਿਛੋਕੜ ਚੱਲੀਏ ਨਾ, ਅੱਜ ਤੋਂ 40-50 ਸਾਲ ਪਹਿਲਾਂ ਬਕਾਇਦਾ ਤੌਰ ਤੇ ਜਿਹੜੇ ਲੀਡਰ ਹੁੰਦੇ ਸੀ ਨਾ, ਉਹਨਾਂ ਨੂੰ ਸਮਗਲਰਾਂ ਦੀ ਤੇ ਬਦਮਾਸ਼ਾਂ ਦੀ ਸ਼ਹਿ ਹੁੰਦੀ ਸੀ।
ਜੀ।
ਤੇ ਚੋਣ ਲੜਦੇ ਸੀ ਤੇ ਜਦੋਂ ਬਦਮਾਸ਼ ਤੇ ਸਮਗਲਰ ਫੜੇ ਜਾਂਦੇ ਸੀ, ਉਹ ਛਡਾਉਂਦੇ ਸੀ ਫਿਰ ਉਹਨਾਂ ਨੂੰ। ਜਦੋਂ ਉਹਨਾਂ ਸੋਚਿਆ ਵੀ ਵੇਖੋ, ਪੈਸੇ ਅਸੀਂ ਖਰਚ ਕਰਦੇ ਹਾਂ, ਗੱਡੀਆਂ ਅਸੀਂ ਤੋੜਦੇ ਹਾਂ, ਵੋਟਾਂ ਲੋਕਾਂ ਕੋਲ ਅਸੀਂ ਲੈ ਕੇ ਆਉਂਦੇ ਹਾਂ, ਜੇ ਇਹਨਾਂ ਲੀਡਰਾਂ ਵਾਸਤੇ ਜੋ ਕੰਮ ਕਰਦੇ ਵੀ ਸਿੱਧੇ ਆਪਣੇ ਕਰਦੇ, ਫਿਰ ਉਹਨਾਂ ਸਿੱਧੇ ਆਪਣੇ ਜਿਹੜੇ ਸੀ ਉਹ ਇਲੈਕਸ਼ਨ ਲੜਨੀ ਸ਼ੁਰੂ ਕਰਤੀ, ਜਿਹਦੀ ਬਦੌਲਤ ਅੱਜ 543 ਦੇ ਵਿੱਚੋਂ 243 ਦੇ ਕਰੀਬ ਸਾਡੇ ਉਹ ਬਕਾਇਦਾ ਤੌਰ ਤੇ ਮੈਂਬਰ ਨੇ ਜਿਨ੍ਹਾਂ ਦੇ ਉੱਤੇ ਵੱਖ-ਵੱਖ ਪਰਚੇ ਦਰਜ ਨੇ ਲੋਕ ਸਭਾ ਦੇ ਵਿੱਚ।
ਜੀ।
ਹੁਣ ਇੱਥੇ ਵੀ ਉਹੀ ਚੀਜ਼ ਹੈ, ਇੱਕ ਪਾਸੇ ਤੇ ਤੁਸੀਂ ਹਰਮੀਤ ਸੰਧੂ ਤੇ ਇੰਨੇ ਇਲਜ਼ਾਮ ਲਾਏ ਵੀ ਇਹ ਤਸਕਰ ਆ, ਇਹ ਮੌਤ ਦਾ ਸੌਦਾਗਰ ਆ। ਕਿ ਅੱਜ ਜੇ ਤੁਸੀਂ ਉਹਦੇ ਆਪ ਜਾ ਕੇ ਕਾਗਜ਼ ਦਾਖਲ ਕਰਾਉਂਦੇ ਹੋ, ਕੀ ਤੁਹਾਡੇ ਧੋਤੇ ਮੂੰਹ ਤੇ ਚਪੇੜ ਨਹੀਂ ਹੈਗੀ? ਕੀ ਤੁਹਾਨੂੰ ਆਪਣੀ ਗਰੇਬਾਨ ਝਾਤੀ ਨਹੀਂ ਮਾਰਨੀ ਚਾਹੀਦੀ? ਸਿਰਫ ਇਲੈਕਸ਼ਨ ਦੀ ਖਾਤਰ, ਇੱਕ ਸੀਟ ਦੀ ਖਾਤਰ ਤੁਸੀਂ ਬਕਾਇਦਾ ਤੌਰ ਤੇ ਜਿਹੜਾ ਵਾ ਉਹ ਕੰਮ ਕਰ ਰਹੇ ਜਾਂ ਨਹੀਂ ਕਰਨਾ ਚਾਹੀਦਾ ਸੀ? ਕੀ ਤੁਸੀਂ ਇਹਨੂੰ ਕਲੀਨ ਚਿੱਟ ਦਿੱਤੀ ਆ?
ਬਿਲਕੁਲ।
ਇਸ ਕਰਕੇ ਜਿਹੜੀ ਇਹ ਗੱਲ ਆ, ਇਹ ਲੋਕਾਂ ਦੇ ਜ਼ਿਹਨ ਦੇ ਵਿੱਚ ਜ਼ਰੂਰ ਹੈਗੀ ਆ, ਲੇਕਿਨ ਲੋਕ ਕੰਮਾਂ ਨਾਲ ਬੱਝੇ ਹੁੰਦੇ, ਸੋਚਦੇ ਛੱਡੋ ਜੀ, ਸਾਲ ਪਿਆ, ਵੋਟ ਪਾ ਦਿਓ, ਤਾਂ ਸੋਚਾਂਗੇ ਕੀ ਕਰਨਾ ਕੀ ਨਹੀਂ ਕਰਨਾ।
ਜੀ।
ਲੇਕਿਨ ਫਿਰ ਵੀ ਮੈਂ ਇਹ ਨਹੀਂ ਦੱਸ ਦਿਆਂ ਵੀ ਕਈ ਲੋਕ ਅਣਖੀਲੇ ਹੁੰਦੇ ਤੇ ਇਹ ਇਲਾਕਾ ਹੈਗਾ ਅਣਖ ਵਾਲੇ ਲੋਕਾਂ ਦਾ। ਇਹ ਕਿਸੇ ਪ੍ਰਕਾਰ ਦਾ ਸਮਝੌਤਾ ਨਹੀਂ ਕਰਦੇ, ਜਿੱਥੇ ਅਣਖ ਆ ਉੱਥੇ ਸ਼ਹਾਦਤ ਪਾ ਜਾਣਗੇ, ਲੇਕਿਨ ਪਿੱਛੇ ਨਹੀਂ ਹਟਣਗੇ। ਇਸੇ ਕਰਕੇ ਇਸ ਹਲਕੇ ਦੇ ਉੱਤੋਂ ਜਿਹੜੀ ਇਹ ਮੁਕਾਬਲਾ ਕਾਫੀ ਹੱਦ ਤੱਕ ਜਿਹੜਾ ਵਾ ਰੌਚਕ ਰਹੂਗਾ। ਲੇਕਿਨ ਮਨਦੀਪ ਸਿੰਘ ਵੱਲੋਂ ਕਾਗਜ਼ ਨੋਮੀਨੇਸ਼ਨ ਕਰਨ ਦੇ ਨਾਲ ਇਹ ਕੰਮ ਜਿਹੜਾ ਮਾਮਲਾ ਉਹ ਹੋਰ ਰੌਚਕ ਬਣ ਗਿਆ।
ਜੀ।
ਤੇ ਕੋਮਲਪ੍ਰੀਤ ਸਿੰਘ ਚਾਹਲ ਜੇ ਆਪਣੇ ਕਾਗਜ਼ ਵਾਪਸ ਨਹੀਂ ਲੈਂਦੇ ਤੇ ਫਿਰ ਜਿੰਨਾ ਕੁ ਉਹਨਾਂ ਡੈਂਟ ਪਾਉਣਾ, 1000 ਵੋਟ ਦਾ ਪਾਉਣ, 2000 ਦਾ ਪਾਉਣ, 4000 ਦਾ ਪਾਉਣ, 5000 ਦਾ ਪਾਉਣ, ਉਹ ਸਾਰੇ ਦੇ ਸਾਰਾ ਵੋਟ ਉਹ ਹਰਮੀਤ ਸੰਧੂ ਨੂੰ ਡੈਂਟ ਪੈਣਾ।
ਜੀ।
ਸਰਕਾਰ।
ਜੀ।
ਜੀ, ਹੁਣ ਨਾਮਜ਼ਦਗੀਆਂ ਦੋਵੇਂ ਉਮੀਦਵਾਰਾਂ ਨੇ ਭਰ ਦਿੱਤੀਆਂ ਨੇ। ਕੀ ਕੁਝ ਹੁੰਦਾ ਇਹ ਤਾਂ 14 ਤਰੀਕ ਨੂੰ ਜਿਸ ਦਿਨ ਨਤੀਜਾ ਆਵੇਗਾ ਪਤਾ ਲੱਗੇਗਾ ਕਿ ਕੀ ਕੁਝ ਵਾਪਰਿਆ, ਕੀ ਕੁਝ ਨਹੀਂ ਵਾਪਰਿਆ। ਦੇਖਦੇ ਹਾਂ, 14 ਨਵੰਬਰ ਦੀ ਤਰੀਕ ਦੀ ਉਡੀਕ ਹੈ ਕਿ ਹੁਣ 11 ਨੂੰ ਵੋਟਾਂ ਪਾਉਣ ਤੋਂ ਬਾਅਦ ਫਿਰ 14 ਨੂੰ ਕੀ ਨਤੀਜੇ ਆਉਂਦੇ ਨੇ। ਪਰ ਸਰ, ਮੈਂ DIG Harcharan Singh Bhullar ਦੀ ਵੀ ਗੱਲ ਕਰੂੰਗੀ ਕਿ ਉਹਨਾਂ ਦਾ ਮਾਮਲਾ ਕਾਫੀ ਭਖਿਆ ਹੋਇਆ। ਉਹਨਾਂ ਨੂੰ CBI ਨੇ ਅਰੈਸਟ ਕੀਤਾ, ਰਿਸ਼ਵਤ ਦਾ ਮਾਮਲਾ ਹੈ ਕਿ ਇਹਨਾਂ ਨੇ 8 ਲੱਖ ਰੁਪਏ ਜਿਹੜੇ ਸੀ ਉਹ ਮੰਗੇ ਸੀ, ਟਰੈਪ ਲਗਾਇਆ CBI ਨੇ, ਫਿਰ ਗ੍ਰਿਫਤਾਰ ਵੀ ਕੀਤਾ। ਪਰ ਇੰਨਾ ਕੁਝ ਕਰ ਲਿਆ, ਇੰਨਾ ਕੁਝ ਬਰਾਮਦ ਵੀ ਹੋ ਗਿਆ ਉਹਨਾਂ ਦੇ ਘਰ ਤੋਂ, ਇੰਨੇ ਕਹਿੰਦੇ ਜਾਇਦਾਦ ਆ, ਇੰਨੇ ਕਰੋੜਾਂ ਦੀ, ਇੰਨੇ ਕਰੋੜ ਰੁਪਏ ਮਿਲ ਗਏ ਨੇ, ਇੰਨਾ ਸੋਨਾ ਮਿਲ ਗਿਆ, ਪਰ CBI ਨੇ ਜਾ ਕੇ ਅਦਾਲਤ ਜਦੋਂ ਪੇਸ਼ ਕੀਤਾ DIG ਨੂੰ ਤੇ ਫਿਰ ਰਿਮਾਂਡ ਕਿਉਂ ਨਹੀਂ ਮੰਗਿਆ? ਸਵਾਲ ਇਹ ਖੜਾ ਹੋ ਗਿਆ ਕਿ ਜਦੋਂ ਉਹਨਾਂ ਨੇ ਵਕੀਲ ਨੇ ਦੱਸਿਆ ਕਿ CBI ਨੇ ਜਿਹੜਾ ਕਿ ਉਹ ਰਿਮਾਂਡ ਨਹੀਂ ਸੀ ਮੰਗਿਆ, ਪਰ ਕਿਉਂ? ਇਹੀ ਤਾਂ ਸਵਾਲ ਹੈ ਕਿ ਕਿਉਂ ਨਹੀਂ ਮੰਗਿਆ ਜਦ ਇੰਨਾ ਕੁਝ ਕਰ ਹੀ ਲਿਆ, ਗ੍ਰਿਫਤਾਰ ਹੋ ਗਿਆ, ਕਿ ਤੁਸੀਂ ਪੁੱਛਗਿੱਛ ਨਹੀਂ ਕਰਨੀ ਸੀ?
ਜਿੰਨਾ ਕੁਛ ਉਹਦੇ ਕੋਲੋਂ ਫੜਿਆ ਗਿਆ ਵਾ,
ਜੀ,
ਕੁਛ ਨਾ ਬਰਾਮਦ ਕਰਦਾ, ਜੇ ਕਿਤੇ ਉਸੇ ਨੂੰ ਤਰਤੀਬ ਨਾਲ ਜਿਹੜਾ ਸੀ ਉਹਦਾ ਚਲਾਨ ਬਣਾ ਕੇ ਪੇਸ਼ ਕਰ ਦੇਵੇ ਨਾ ਆਪਣੀ CBI, ਤੇ ਮੇਰੇ ਹੋਰ ਕੁਛ ਲੋੜ ਹੀ ਨਹੀਂ ਕੁਛ ਕਰਨ ਦੀ ਉਹਦੇ 'ਚ।
ਜੀ,
ਲੇਕਿਨ ਹਰਚਰਨ ਸਿੰਘ ਭੁੱਲਰ ਨੇ ਕਿਹਾ ਜੀ ਮੈਂ ਨਿਰਦੋਸ਼ ਹਾਂ ਤੇ ਮੈਂ ਬਕਾਇਦਾ ਤੌਰ ਤੇ ਆਪਣਾ ਜਿਹੜਾ ਪੱਖ ਆ ਉਹ ਅਦਾਲਤ 'ਚ ਪੇਸ਼ ਕਰੂੰਗਾ, ਮੈਂ ਦੱਸੂੰਗਾ ਵੀ ਮੇਰੇ ਕੋਲ ਪੈਸੇ ਕਿੱਥੋਂ ਆਏ।
ਜੀ।
ਜਿਹੜੀ ਗੱਲ ਅਸੀਂ ਕੱਲ੍ਹ ਵੀ ਕੀਤੀ ਸੀ ਵੀ ਪੋਸੀਬਿਲਿਟੀ ਹੈ ਵੀ ਇਹ ਪੈਸੇ ਮਜੀਠੀਏ ਦੇ ਹੋਣ, ਹੋ ਸਕਦੇ ਆ, ਇਨਕਾਰ ਨਹੀਂ ਕੀਤਾ ਜਾ ਸਕਦਾ। ਹੁਣ ਇਹਦੇ ਵਿੱਚ ਹਰਚਰਨ ਸਿੰਘ ਭੁੱਲਰ ਨੂੰ ਇੱਕ ਹੋਰ ਐਡਵਾਂਟੇਜ ਇਹ ਆ ਵੀ ਹਰਚਰਨ ਸਿੰਘ ਭੁੱਲਰ ਦਾ ਜਿਹੜਾ ਬੇਟਾ ਗੁਰਪ੍ਰਤਾਪ ਸਿੰਘ ਭੁੱਲਰ, ਉਹ ਪੰਜਾਬ ਸਰਕਾਰ ਦੇ ਵਿੱਚ assistant advocate general. Advocate general ਦਾ ਜਿਹੜਾ ਵਾ ਦਫ਼ਤਰ ਬੜਾ ਮਹੱਤਵਪੂਰਨ ਹੁੰਦਾ
ਜੀ।
ਇੱਕ ਹਿਸਾਬ ਦਾ ਉਹ ਸਰਕਾਰ ਦਾ ਦਿਲ ਹੁੰਦਾ। ਬੇਇਨਸਾਫੀ ਦੇ ਖਿਲਾਫ ਲੜਨਾ ਹੁੰਦਾ ਉਹਨੇ, ਜਿਹੜੇ ਲੋਕ ਸੂਬੇ ਨੂੰ ਜਾਂ ਸਰਕਾਰ ਨੂੰ ਨੁਕਸਾਨ ਪਹੁੰਚਾਉਂਦੇ, ਜਿਨ੍ਹਾਂ ਖਿਲਾਫ ਮੁਕੱਦਮੇ ਦਰਜ, ਉਹਨਾਂ ਦੀ ਜੇ ਜਾ ਕੇ ਆਪਣਾ ਕੇਸ ਲੜਨਾ ਹੁੰਦਾ ਵਾ। ਹੁਣ ਇਸ ਕੇਸ ਦੇ ਵਿੱਚ ਉਹ ਕੋਈ ਕੇਸ ਨਹੀਂ ਲੜਨਗੇ, ਲੇਕਿਨ ਆਪਣਾ ਪ੍ਰਭਾਵ ਵਰਤ ਕੇ ਉਹ ਜੇਲ੍ਹ ਅਧਿਕਾਰੀਆਂ ਤੋਂ ਵੀ ਪ੍ਰਭਾਵ ਪਾ ਸਕਦੇ ਆ, ਗਵਾਹਾਂ ਤੇ ਵੀ ਪ੍ਰਭਾਵ ਪਾ ਸਕਦੇ ਆ। ਮੈਂ ਕੱਲ੍ਹ ਜਦੋਂ ਸਰਦਾਰ ਨਰਿੰਦਰ ਸਿੰਘ ਜਿਹੜੇ ਈਡੀ ਵਾਲੇ ਹੁੰਦੇ ਸੀ ਪੁੱਛਿਆ ਉਹਨਾਂ ਨੂੰ, ਉਹ ਕਹਿੰਦੇ ਜੀ ਵੇਖੋ ਗਵਾਹ ਤੇ ਨਾਲ ਜਿਹੜਾ ਉਹਦਾ ਸ਼ਿਕਾਇਤ ਕਰਤਾ ਵਾ, ਇਹ ਦੋ ਬੰਦੇ ਜੇ ਖੜੇ ਰਹਿਣ ਤੇ ਫਿਰ ਤੇ ਸਜ਼ਾ ਹੋ ਜਾਂਦੀ ਹੈ।
ਜੀ।
ਜੇ ਦੋ ਬੰਦੇ, ਬਾਕੀ ਕੀ ਰਹਿ ਜਾਂਦਾ? ਇਹਦੇ ਵਿੱਚ ਕਈ IAS ਅਫਸਰ ਤੇ ਕਈ ਬਕਾਇਦਾ ਤੌਰ ਤੇ IPS ਅਫਸਰ ਹੋਰ ਵੀ ਲਾਈਨ ਦੇ ਵਿੱਚ ਨੇ।
ਬਿਲਕੁਲ, ਉਹਨਾਂ ਦੇ ਸਾਹ ਸੁੱਕੇ ਹੋਣੇ ਸੀ।
ਕਰਪਸ਼ਨ ਤੇ ਇਹਨਾਂ ਦੇ ਫਾਦਰ ਵੀ ਇਸੇ ਪੈਟਰਨ ਦੇ ਬੰਦੇ ਸੀ, ਇਹ ਵੀ ਇਸੇ ਪੈਟਰਨ ਦੇ ਬੰਦੇ ਨੇ। ਇਹਨਾਂ ਦੀ ਜਦੋਂ ਭਰਤੀ ਕੀਤੀ ਗਈ ਆ, ਇਹਨਾਂ ਦੇ ਕੋਲੇ ਬਕਾਇਦਾ ਤੌਰ ਤੇ ਕੋਈ ਸਰਟੀਫਿਕੇਟ ਨਹੀਂ ਮੰਗਿਆ ਗਿਆ, ਕੁਛ ਨਹੀਂ ਮੰਗਿਆ ਗਿਆ, ਇੱਕ ਕੇਸ ਬਣਾ ਕੇ ਭੇਜਿਆ ਗਿਆ ਸਰਕਾਰ ਨੂੰ ਵੀ ਬੰਦਾ ਡਿਜ਼ਰਵ ਕਰਦਾ ਵਾ, ਇਹਨੂੰ ਡੀਐਸਪੀ ਭਰਤੀ ਕੀਤਾ ਜਾਵੇ। ਉਦੋਂ ਇਹਨੂੰ ਸਿੱਧਾ ਭਰਤੀ ਕੀਤਾ ਗਿਆ ਸੀ ਡੀਐਸਪੀ। ਲੇਕਿਨ ਮੈਂ ਆਪਣੀ ਜ਼ਿੰਦਗੀ 'ਚ ਇੱਥੇ ਅੰਮ੍ਰਿਤਸਰ ਰਿਹਾ, ਮੈਂ ਨਹੀਂ ਵੇਖਿਆ ਇਹਨੂੰ ਕਿਤੇ ਇਹਦੇ ਚਿਹਰੇ ਤੇ ਕੋਈ ਖੁਸ਼ੀ ਦਾ ਚਿੰਨ੍ਹ ਹੋਵੇ, ਕੋਈ ਹੱਸਦਾ ਵਿਖਾਇਆ ਹੋਵੇ।
ਜੀ।
ਤੇ ਇਹ ਭੁੱਲਰ ਸਾਹਿਬ ਜਦੋਂ ਜੇਲ੍ਹ ਜਾਂਦੇ ਨੇ, ਬੜੇ ਟੌਰ ਨਾਲ ਜਾਂਦੇ ਨੇ, ਕਹਿੰਦੇ ਨੇ ਵੀ ਮੈਂ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰੂੰਗਾ, ਮੇਰਾ ਕੋਈ ਕਸੂਰ ਨਹੀਂ। ਤੁਹਾਨੂੰ ਪਤਾ ਹੋਏਗਾ ਜਦੋਂ ਸ਼ਾਮ ਸੁੰਦਰ ਅਰੋੜਾ ਫੜਿਆ ਗਿਆ ਸੀ, 50 ਲੱਖ ਫੜਿਆ ਗਿਆ, ਕਹਿੰਦਾ ਜੀ ਤੇ ਸੀਬੀਆਈ ਦੇ ਆਪਣੀ, ਮੇਰੇ ਕੋਲ ਕਿੱਥੋਂ ਪੈਸੇ ਆਏ ਨੇ?
ਜੀ।
ਇਹ ਮੈਨੂੰ ਬਦਨਾਮ ਕਰਨ ਡਏ ਨੇ। ਇੱਥੇ ਇਸੇ ਵੀ ਕੁਝ ਹੋ ਸਕਦਾ, ਕਹਿ ਸਕਦੀ ਵੀ ਸੀਬੀਆਈ ਦੇ ਆਪਣੇ ਪੈਸੇ ਨੇ ਜੀ। ਸਰੀ ਉਦੋਂ ਵਿਜੀਲੈਂਸ ਫੜਿਆ ਸੀ ਉਹਨੂੰ, ਸ਼ਾਮ ਸੁੰਦਰ ਅਰੋੜੇ ਨੂੰ, ਸੀਬੀਆਈ ਨੇ ਫੜਿਆ। ਹੁਣ ਸੀਬੀਆਈ ਜੇ ਕਿਤੇ ਇਹ ਜਾਂਚ ਨੂੰ ਅੱਗੇ ਵਧਾਉਂਦੀ ਆ ਤੇ ਇਹਦੀ ਕੜੀ ਜਿਹੜੀ ਆ ਇਹਨਾਂ ਦੇ ਜਿਹੜੇ ਨਾਲ ਇਹਨਾਂ ਦੇ ਟਾਊਟ ਸੀ ਉਹਨਾਂ ਦੀ ਕਿਤੇ ਨਾ ਕਿਤੇ ਜਾ ਕੇ ਮਿਲ ਸਕਦੀ ਹੈ। ਜਿਹੜਾ ਕ੍ਰਿਸ਼ਨੂ ਇਹਨਾਂ ਦਾ ਹੈਗਾ ਟਾਊਟ ਸੀ, ਜਿਹੜਾ ਨਾਲ ਅੰਦਰ ਦਿੱਤਾ ਫੜ ਕੇ, ਉਹਦੀ ਗੱਲ ਕਰ ਲਓ ਤੇ ਕਈ ਆਈਏਐਸ ਤੇ ਕਈ ਹੋਰ ਆਈਪੀਐਸ ਅਫਸਰਾਂ ਦੇ ਵੀ ਕੰਟੈਕਟ ਦੇ ਵਿੱਚ ਸੀਗਾ।
ਜੀ। ਜੀ, ਕਾਫੀ ਯਾਰੀ ਦੋਸਤੀ ਸੀ ਕਹਿੰਦੇ ਵੱਡੇ ਅਧਿਕਾਰੀਆਂ ਨਾਲ ਉਹਦੀ।
ਬਿਲਕੁਲ ਬਿਲਕੁਲ, ਉਹ ਉਹਨਾਂ ਦਾ ਵੀ ਕਾਰੋਬਾਰ ਕਰਦਾ ਸੀ ਇਸੇ ਤਰ੍ਹਾਂ ਹੀ।
ਹੂੰ।
ਚਰਨ ਸਿੰਘ ਭੁੱਲਰ ਦੇ ਉੱਤੇ ਜੇ ਇਹਨਾਂ ਦੇ ਫਾਦਰ ਦੀ ਗੱਲ ਕੀਤੀ ਜਾਵੇ, 1992 ਦੀਆਂ ਚੋਣਾਂ ਦੇ ਵਿੱਚ ਇੰਦਰਜੀਤ ਸਿੰਘ ਜੀਰਾ, ਜਿਹੜਾ ਉਸ ਟਾਈਮ ਤੇ ਅਕਾਲੀ ਉਮੀਦਵਾਰ ਸੀਗਾ ਜੀਰੇ ਤੋਂ,
ਜੀ।
ਦੀ ਮਦਦ ਕੀਤੀ ਸੀ ਕਿਉਂਕਿ ਉਹਦੀ ਭਰਜਾਈ ਜਿਹੜੀ ਆ ਉਹ ਭੁੱਲਰ ਦੀ ਭਣੇਵੀਂ ਸੀ, ਨਜ਼ਦੀਕੀ ਰਿਸ਼ਤੇਦਾਰੀ ਸੀਗੀ। ਤੇ ਜਿਹੜੇ ਭੁੱਲਰ ਸਾਹਿਬ ਸੀ, ਮਹਿਲ ਸਿੰਘ ਭੁੱਲਰ, ਉਹ ਪੀਏਪੀ ਦੇ ਵਿੱਚ ਆਈਜੀ ਸਨ ਤੇ ਉੱਥੋਂ ਉਹਨਾਂ ਨੇ ਸਿਵਲ ਪੁਲਿਸ, ਸਿਵਲ ਯੂਨੀਫਾਰਮ 'ਚ ਪੁਲਿਸ ਭੇਜੀ ਸੀਗੀ ਵੀ ਜਾਓ ਜਾ ਕੇ ਜਾਅਲੀ ਵੋਟਾਂ ਪਾ ਕੇ ਆਓ। ਉਹਨੂੰ ਇਸ ਤਰ੍ਹਾਂ ਕਾਮਯਾਬ ਕੀਤਾ ਸੀ ਇਹਨਾਂ 1992 ਦੇ ਵਿੱਚ। ਤੇ 2002 ਦੇ ਵਿੱਚ ਕੁਲਦੀਪ ਸਿੰਘ ਭੁੱਲਰ ਨੂੰ ਇਲੈਕਸ਼ਨ ਲੜਦਾ, ਉਹ ਹਾਰ ਜਾਂਦਾ ਉੱਥੋਂ। ਉਦੋਂ ਡੀਜੀਪੀ ਸੀ ਮਹਿਲ ਸਿੰਘ ਭੁੱਲਰ, ਲੇਕਿਨ ਲੋਕੀ ਅਵੇਅਰ ਬੜੇ ਸੀਗੇ, ਨਹੀਂ ਸੀ ਨਖਰੀ ਹੋਣ ਦਿੰਦੇ। ਹਰੀ ਸਿੰਘ ਜੀਰਾ ਉੱਥੋਂ ਬਣੇ ਸੀ ਉਸ ਟਾਈਮ ਦੇ ਉੱਤੇ ਐਮਐਲਏ, ਅਕਾਲੀ ਦਲ ਦੇ ਉਮੀਦਵਾਰ।
ਜੀ।
ਇਸ ਕਰਕੇ ਭੁੱਲਰ ਸਾਹਿਬ ਦੀ ਜਿਹੜੀ ਆਪਾਂ ਗੱਲ ਕਰਦੇ ਆ, ਭੁੱਲਰ ਸਾਹਿਬ ਦੇ ਜਿਹੜੀ ਆ ਇਹਨਾਂ ਦਾ ਇੱਕ ਨਿਰਮਲ ਬਾਬਾ ਸੁਣਿਆ ਹੋਣਾ ਤੁਸੀਂ?
ਹੂੰ।
ਉਹ ਨਿਰਮਲ ਬਾਬਾ ਜਿਹੜਾ ਕਹਿੰਦਾ ਸੀ ਗੋਲ ਗੱਪੇ ਖਾਓ ਜੀ, ਹਰੇ ਰੰਗ ਦੀ ਚਟਨੀ ਪਾ ਕੇ ਖਾਓ ਜੀ, ਇਹ ਖਾਓ ਜੀ, ਤੁਸੀਂ ਪਰਸ ਕਾਲਾ ਰੱਖਦੇ ਹੋ, ਕਾਲਾ ਰੱਖਦੇ ਹੋ, ਨਹੀਂ ਲਾਲ ਰੱਖੋ ਜੀ, ਕਿਰਪਾ ਹੋ ਜਾਏਗੀ। ਤੁਸੀਂ ਸੁਣਿਆ ਹੋਣਾ ਬਾਬੇ ਦਾ ਨਾਂ।
ਜੀ।
ਇਹਨਾਂ ਦੇ ਫਾਦਰ ਜਿਹੜੇ ਮਹਿਲ ਸਿੰਘ ਭੁੱਲਰ ਸੀ, ਉਹ ਉਸ ਬਾਬੇ ਦੇ ਉਪਾਸਕ ਸੀਗੇ, ਉਹਦੇ ਡੇਰੇ 'ਚ ਹਾਜ਼ਰੀ ਭਰਦੇ ਰਹੇ ਨੇ ਉਹ। ਤੇ ਭੁੱਲਰ ਸਾਹਿਬ ਵੀ ਹੋ ਸਕਦਾ ਉਸ ਬਾਬੇ ਦੇ ਸ਼ਾਗਿਰਦ ਹੋਣ। ਤੇ ਬਾਬਿਆਂ ਦਾ ਵੀ ਦਬਦਬਾ ਸਾਡੇ ਨੂੰ ਪਤਾ ਸਾਡੇ ਇੱਥੇ ਬਹੁਤ ਜ਼ਿਆਦਾ ਵਾ।
ਬਿਲਕੁਲ।
ਲੇਕਿਨ ਤੁਸੀਂ ਕਹੀ ਆ ਵੀ ਉਹਦੀ ਰਿਮਾਂਡ ਲੈਣ ਦੀ, ਨਹੀਂ ਰਿਮਾਂਡ ਲਿਆ ਕੋਈ ਗੱਲ ਨਹੀਂ ਬੜਾ, ਕਿਉਂਕਿ ਉਹਨਾਂ ਨੇ ਇਸ ਚੀਜ਼ ਨੂੰ ਮੋਨੀਟਰ ਪਹਿਲਾਂ ਸ਼ੁਰੂ ਕਰਤਾ ਸੀਗਾ। ਸਤੰਬਰ ਦੇ ਵਿੱਚ ਸੀਬੀਆਈ ਨੇ ਇਹਨੂੰ ਮੋਨੀਟਰ ਸ਼ੁਰੂ ਕੀਤਾ ਸੀ ਤੇ ਅੰਦਾਜ਼ਾ ਲਾਉਣਾ ਸ਼ੁਰੂ ਕਰਤਾ ਸੀ ਵੀ ਕਿੰਨੀ ਕੁ ਜਾਇਦਾਦ ਹੋਊਗੀ,
ਜੀ।
ਫਿਰ ਅਸੀਂ ਰੇਡ ਕਰਾਂਗੇ। ਤੇ ਭੁੱਲਰ ਸਾਹਿਬ ਦਾ ਬਣਦਾ ਕਿ ਨਹੀਂ ਬਣਦਾ ਕੁਛ ਤੇ ਭਵਿੱਖ ਦੀ ਬੁੱਕਲ ਛੁਪਿਆ, ਕਿਉਂਕਿ ਜੇ ਕੇਸ ਜਦੋਂ ਕਿਤੇ ਸੀਬੀਆਈ ਨੂੰ ਉੱਪਰੋਂ ਹਰੀ ਝੰਡੀ ਹੋ ਗਈ ਨਾ ਹੋਮ ਮਿਨਿਸਟਰ ਆਫ ਇੰਡੀਆ ਵੱਲੋਂ, ਤੇ ਚੁੱਪ ਕਰਕੇ ਬੈਠ ਜਾਏਗੀ, ਸੀਬੀਆਈ ਵੀ ਕੁਛ ਨਹੀਂ ਕਰੇਗੀ ਫਿਰ।
ਜੀ।
ਕਿਉਂਕਿ ਅੱਜ ਦੀ ਡੇਟ ਦੇ ਵਿੱਚ ਕੇਜਰੀਵਾਲ ਸਾਹਿਬ ਦਾ ਬਕਾਇਦਾ ਤੌਰ ਤੇ ਜਿਹੜੀ ਸਾਡੀ ਭਾਰਤ ਸਰਕਾਰ ਨਾਲ ਸਮਝੌਤਾ ਹੋ ਚੁੱਕਾ ਵਾ। ਜੇ ਸਮਝੌਤਾ ਨਾ ਹੁੰਦਾ ਤੇ ਸੀਬੀਆਈ ਨੇ ਜਿਹੜੀ ਇਹਨਾਂ ਦੀ ਬੇਲ ਰੱਦ ਕਰਾਉਣ ਵਾਸਤੇ ਬਕਾਇਦਾ ਤੌਰ ਤੇ ਇੱਕ ਪਟੀਸ਼ਨ ਪਾਈ ਸੀ ਦਿੱਲੀ ਹਾਈ ਕੋਰਟ ਦੇ ਵਿੱਚ,
ਈਡੀ ਨੇ।
ਈਡੀ ਦੇ, ਉੱਥੇ ਜਾ ਕੇ ਪੇਸ਼ ਕਿਉਂ ਨਹੀਂ ਹੋਏ?
ਜੀ।
ਉਹ ਪੇਸ਼ ਕਿਉਂ ਨਹੀਂ ਹੋਈ? ਇਸ ਕਰਕੇ ਉਹਨੂੰ ਆਖਰੀ ਟਾਈਮ ਦਿੱਤਾ, ਇੱਕ ਟਾਈਮ ਦਿੱਤਾ ਵੀ ਜੇ ਤੁਸੀਂ ਅਗਲੀ ਤਰੀਕ ਨਾਲ ਪੇਸ਼ ਹੋਏ ਨਾ ਤੇ ਮੈਂ ਤੁਹਾਡੀ ਪਟੀਸ਼ਨ ਖਾਰਜ ਕਰ ਦੇਣੀ ਜੇ। ਇਹਦਾ ਮਤਲਬ ਹੈ ਵੀ ਉਹਨਾਂ ਦਾ ਸਮਝੌਤਾ ਉੱਪਰ ਹੋ ਚੁੱਕਾ ਵਾ।
ਜੀ, ਉਹ ਵੀ ਕਹਿੰਦੇ ਨੇ ਉਦਾਂ ਤੇ ਕੁਝ ਬਣਨਾ ਨਹੀਂ, ਏਦਾਂ ਹੀ ਸਹੀ।
ਹਾਂਜੀ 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 ਜੀ।
ਜੀ, ਦੇਖੋ DIG ਦਾ ਹੁਣ ਮਾਮਲਾ ਕੀ ਦਬਾਇਆ ਜਾਂਦਾ ਹੈ ਜਾਂ ਫਿਰ ਪਰਤਾਂ ਖੋਲੀਆਂ ਜਾਂਦੀਆਂ ਨੇ, ਇਹ ਤਾਂ ਭਵਿੱਖ ਦੇ ਵਿੱਚ ਹੀ ਪਤਾ ਲੱਗੇਗਾ। ਭੱਟੀ ਸਾਹਿਬ, ਬੀਤੇ ਦਿਨੀ ਇੱਕ ਸਾਬਕਾ ਡੀਜੀਪੀ ਮੁਸਤਫਾ ਜੋ ਨੇ, ਉਹਨਾਂ ਦੇ ਪੁੱਤਰ ਦਾ ਦੇਹਾਂਤ ਹੋ ਜਾਂਦਾ ਹੈ। ਉਸ ਤੋਂ ਬਾਅਦ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਉਹ ਉਹਨਾਂ ਦੇ ਪੁੱਤਰ ਦੀ ਹੀ ਹੁੰਦੀ ਹੈ ਜਿਸ ਦਾ ਦੇਹਾਂਤ ਹੋਇਆ, ਕਿ ਉਹ ਇਲਜ਼ਾਮ ਲਗਾਉਂਦੇ ਨੇ ਆਪਣੇ ਹੀ ਪਿਤਾ ਤੇ, ਯਾਨੀ ਕਿ ਐਕਸ ਡੀਜੀਪੀ ਦੇ ਮੁਸਤਫਾ ਦੇ ਉੱਤੇ ਤੇ ਆਪਣੀ ਵਾਈਫ ਦੇ ਉੱਤੇ, ਕਿ ਇਹਨਾਂ ਦਾ ਅਫੇਅਰ ਚੱਲ ਰਿਹਾ ਹੁੰਦਾ ਤੇ ਕਹਿੰਦੇ ਮੇਰੇ ਪਿਤਾ, ਮੈਨੂੰ ਤਾਂ ਡਰ ਹੀ ਹੁੰਦਾ ਕਿ ਕੋਈ ਝੂਠਾ ਪਰਚਾ ਹੀ ਨਾ ਕਰ ਦੇਣ ਮੇਰੇ ਤੇ। ਤੇ ਕੀ ਇਹ ਕਿਤੇ ਨਾ ਕਿਤੇ ਅਸੀਂ ਜੋੜ ਸਕਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਕਤਲ ਵਾਲਾ ਐਂਗਲ ਵੀ ਆ ਸਕਦਾ, ਕਿਉਂਕਿ ਉਹਨਾਂ ਨੇ ਕਾਫੀ ਗੰਭੀਰ ਇਲਜ਼ਾਮ ਲਗਾਏ ਨੇ?
ਰਜ਼ੀਆ ਸੁਲਤਾਨਾ ਉਸ ਮੁੰਡੇ ਦੀ ਮਾਂ ਬਕਾਇਦਾ ਤੌਰ ਤੇ ਜਿਹੜੀ ਆ ਉਹ ਪੰਜਾਬ ਸਰਕਾਰ 'ਚ ਮਿਨਿਸਟਰ ਵੀ ਰਹੀ ਹੈ।
ਜੀ।
ਤੇ ਇਹਨਾਂ ਦਾ ਕਾਂਗਰਸ ਪਾਰਟੀ ਨਾਲ ਸੰਬੰਧ ਆ। ਜੋ ਉਹ ਮੁੰਡੇ ਦੀ ਵਰਡਿੰਗ, ਜੋ ਉਹਦੀ ਵਰਡਿੰਗ ਆ ਵੀ ਮੇਰੀ ਜਿਹੜੀ ਭੈਣ ਉਹ ਪ੍ਰੋਸਟੀਟਿਊਟ ਆ, ਉਹਨਾਂ ਨਾਲ ਰਹਿੰਦੀ ਆ ਤੇ ਮੇਰੇ ਮਾਪਿਓ ਨੇ ਉਹਨੂੰ ਜਿਹੜਾ ਬੇਦਖਲ ਕੀਤਾ ਸੀ, ਉਹਨਾਂ ਨੇ ਫਿਰ ਇਹਨੂੰ ਘਰ ਵਾੜ ਲਿਆ ਤੇ ਮੈਂ ਇਹਦਾ ਵਿਰੋਧ ਕਰਦਾ ਸੀ ਵੀ ਤੁਸੀਂ ਗਲਤ ਕਰ ਰਹੇ ਹੋ।
ਉਹਦੇ ਕੋਲ ਹਰ ਪ੍ਰਕਾਰ ਦੀ ਫੈਸਿਲਿਟੀ ਹੈ, ਕਾਰ ਦੀ ਜਗ੍ਹਾ ਕਾਰ ਆ, ਗੱਡੀ ਦੀ ਜਗ੍ਹਾ ਗੱਡੀ ਆ, ਹਰ ਪ੍ਰਕਾਰ ਦੀ ਫੈਸਿਲਿਟੀ ਕੋਲ ਹੈਗੀ ਹੈ। ਤੇ ਮੈਂ ਵਿਰੋਧ ਕਰਦਾ ਸੀ ਵੀ ਸਾਡੇ ਘਰ ਨਹੀਂ ਰਹਿ ਸਕਦੀ। ਦੂਸਰੀ ਚੀਜ਼ ਇਲਜ਼ਾਮ ਲਾਇਆ ਵੀ ਜਿਹੜੀ ਮੇਰੀ ਵਾਈਫ ਉਹ ਆਂਦਾ ਜੀ ਉਹਨਾਂ ਮੇਰੇ ਜਿਹੜੇ ਫਾਦਰ ਉਹਦੇ ਨਜਾਇਜ਼ ਸੰਬੰਧ ਨੇ
ਜੀ,
ਤੇ ਮੈਨੂੰ ਪਰੇਸ਼ਾਨ ਕਰਦੇ ਨੇ ਇਸ ਗੱਲ ਤੋਂ, ਤੇ ਮੇਰੇ ਤੇ ਇਹਨਾਂ ਨੇ ਝੂਠੇ ਪਰਚੇ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਦੀ ਨਾ ਤੇ ਸਰਕਾਰ ਪੰਜਾਬ 'ਚ, ਨਾ ਹਰਿਆਣੇ 'ਚ, ਨਾ ਰਾਜਸਥਾਨ 'ਚ, ਜਿੱਥੇ ਮੇਰੇ ਤੇ ਕੋਈ ਕਹਿ ਕਹਾ ਕੇ ਝੂਠਾ ਪਰਚਾ ਕਰ ਦਿੰਦੇ। ਲੇਕਿਨ ਮੇਰੇ ਫਾਦਰ ਨੇ ਬੜੀ ਕੋਸ਼ਿਸ਼ ਕੀਤੀ ਮੇਰੇ ਤੇ ਝੂਠਾ ਪਰਚਾ ਦਰਜ ਕਰਾਉਣ ਦੀ, ਪਰ ਉਹਨੂੰ ਕਾਮਯਾਬੀ ਨਹੀਂ ਮਿਲੀ
ਜੀ।
ਹੁਣ ਉਹਦੀ ਡੈਥ ਹੋ ਗਈ, ਭੇਦ ਭਰੀ ਹਾਲਤ ਡੈਥ ਹੋਈ ਉਹਦੀ। ਫਿਰ ਉਹਨਾਂ ਨੇ ਇਹ ਗੱਲ ਕੀਤੀ ਵੀ ਉਹਦਾ ਜਿਹੜਾ ਜਨਾਜ਼ਾ ਵਾ ਇੱਥੇ ਨਹੀਂ, ਉਹ ਜਾ ਕੇ ਉਹਨਾਂ ਦੇ ਜੱਦੀ ਪਿੰਡ ਮੇਰਠ ਦੇ ਵਿੱਚ ਜਿਹੜਾ ਵਾ ਉੱਥੇ ਜਾ ਕੇ ਕੱਢਿਆ ਜਾਊਗਾ, ਉੱਥੇ ਜਾ ਕੇ ਦਫਨਾਇਆ ਜਾਊਗਾ। ਇਸ ਲੈਵਲ ਦੇ ਬੰਦੇ ਜੇ ਉਹਨਾਂ ਦੇ ਘਰਾਂ ਦੇ ਵਿੱਚ ਆਹ ਹਾਲਤ, ਤੇ ਫਿਰ ਆਪਾਂ ਉਹਨੂੰ ਕੀ ਕਹਿ ਸਕਦੇ? ਜਿਹੜੇ ਬੰਦੇ ਨੇ ਲਾਈਵ ਹੋ ਕੇ ਉਹਦੀ ਗੱਲ ਕਹੀ, ਅਸੀਂ ਉਹਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਜੋ ਸੁਣਿਆ ਉਹਦੀ ਚਰਚਾ ਸੀ ਉਹਦੀ ਗੱਲ ਕਰ ਰਹੇ ਹਾਂ। ਤੇ ਜੇ ਇਹਦੀ ਜਾਂਚ ਹੋ ਜਾਵੇ ਵੀ ਇਹ ਕਤਲ ਆ, ਕੁਦਰਤੀ ਮੌਤ ਨਹੀਂ, ਤੇ ਮੇਰੇ ਖਿਆਲ ਉਸ ਨੂੰ ਜਿਹੜੀ ਆ ਇਹਦੀ ਸਜ਼ਾ ਭੁਗਤਣੀ ਪਊਗੀ।
ਜੀ ਬਿਲਕੁਲ।
ਇਸ ਕਰਕੇ ਇਹ ਮਾਮਲਾ ਵੀ ਗੰਭੀਰ ਆ, ਇਹਦੇ ਤੇ ਵੀ ਸਰਕਾਰ ਨੂੰ ਗੌਰ ਫਰਮਾਉਣਾ ਚਾਹੀਦਾ ਤੇ ਡੂੰਘਿਆਈ ਤੇ ਜਾਂਚ ਕਰਾਉਣੀ ਚਾਹੀਦੀ ਕਿ ਮਾਮਲਾ ਇੱਕ ਬੰਦੇ ਦੀ ਮੌਤ ਦਾ ਵਾ, ਕੋਈ ਸਧਾਰਨ ਗੱਲ ਨਹੀਂ ਹੈਗੀ। ਵੈਸੇ ਵੀ ਜਿਹੜਾ ਮੁਸਤਫਾ ਕੋਈ ਵਧੀਆ ਬੰਦਾ ਨਹੀਂ ਸੀ ਹੈਗਾ, ਆਪ ਹੁਦਰਾ ਜਿਹਾ ਤੇ ਆਪ ਮਤੀ ਜਿਹਾ ਬੰਦਾ ਸੀ ਜੋ ਪੁਲਿਸ ਦੇ ਵਿੱਚ ਵੀ ਸੀਗਾ ਜੀ।
ਬਿਲਕੁਲ, ਦੇਖਦੇ ਹਾਂ ਕਿ ਸਰਕਾਰ ਗੌਰ ਕਰਦੀ ਹੈ ਕਿ ਨਹੀਂ ਕਰਦੀ। ਫਿਲਹਾਲ ਜਿਹੜਾ ਮਾਮਲਾ ਇੰਨਾ ਭਖਿਆ ਹੋਇਆ, ਜਿਸ ਤੇ ਲਗਾਤਾਰ ਸਾਰੇ ਬਿਆਨਬਾਜ਼ੀ ਕਰ ਰਹੇ ਨੇ, ਇੰਨਾ ਕੁਝ ਸਾਹਮਣੇ ਆ, ਉਸ ਤੇ ਵੀ, ਯਾਨੀ ਕਿ DIG ਵਾਲੇ ਮਾਮਲੇ ਦੀ ਗੱਲ ਮੈਂ ਕਰ ਰਹੀ ਹਾਂ, ਉਸ ਤੇ ਵੀ ਕੋਈ ਉਹਨਾਂ ਨੇ ਗੌਰ, ਕੋਈ ਬਿਆਨ ਹਜੇ ਕਿਸੇ ਦਾ ਆਇਆ ਨਹੀਂ ਹੈ। ਬਾਕੀ ਦੇਖੋ ਆਉਂਦੇ ਦਿਨਾਂ ਨੂੰ ਕੀ ਕੁਝ ਬੋਲਦੀ ਹੈ ਸਰਕਾਰ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਮਿਹਰਬਾਨੀ।